ਦੇਸ਼ ਭਰ ਵਿੱਚ ਆਜ਼ਾਦੀ ਦਿਵਸ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਰਾਜਪੁਰਾ ਦੀਆਂ ਵੱਖ-ਵੱਖ ਸੰਸਥਾਵਾਂ ਨੇ ਦੇਸ਼ ਦੇ ਮਾਣ ਵਿੱਚ ਤਿਰੰਗਾ ਲਹਿਰਾ ਕੇ ਆਜ਼ਾਦੀ ਦਿਵਸ ਮਨਾਇਆ। ਇਸੀ ਤਹਿਤ ਰਾਜਪੁਰਾ ਦੀ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਉਹਨਾਂ ਨੇ ਆਏ ਹੋਏ ਸਾਰੇ ਮਹਿਮਾਨਾਂ ਤੇ ਸਮੂਹ ਕਰਮਚਾਰੀਆਂ ਸਮੇਤ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ।
ਤੁਸੀਂ ਦੇਖ ਰਹੇ ਹੋ P T news ਚੌਵੀ। P T news ਦੇ ਸਾਰੇ ਦਰਸ਼ਕਾਂ ਨੂੰ ਦੇਸ਼ ਦੀ ਆਜ਼ਾਦੀ ਦੇ ਦਿਵਸ ਦੀਆਂ, ਉਨਾਸੀਵੇਂ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਸੀਂ ਇਸ ਵਕਤ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਕੁਝ ਹੀ ਦੇਰ ਦੇ ਵਿੱਚ ਇੱਥੇ ਪ੍ਰੋਗਰਾਮ ਸ਼ੁਰੂ ਹੋਏਗਾ, ਜਿਸ ਦੇ ਵਿੱਚ ਰਾਜਪੁਰਾ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਕੁਮਾਰ ਸ਼ਾਸਤਰੀ ਵੱਲੋਂ ਜੋ ਹੈ ਅੱਜ ਇੱਥੇ ਝੰਡੇ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾਏਗੀ ਤੇ ਤਿਰੰਗਾ ਜਿਹੜਾ ਹੈ ਇੱਥੇ ਲਹਿਰਾਇਆ ਜਾਏਗਾ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਾਂਗੇ, ਅਹ ਨਾਲੇ ਤੁਹਾਨੂੰ ਦ- ਦ੍ਰਿਸ਼ ਵੀ ਦਿਖਾਵਾਂਗੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਹੈ ਅੱਜ ਇੱਥੇ ਨਗਰ ਕੌਂਸਲ ਦੇ ਵਿੱਚ ਕੀਤਾ ਗਿਆ ਤੇ ਇਸ ਸੰਬੰਧ ਦੇ ਵਿੱਚ ਅਹ ਪ੍ਰਧਾਨ ਨਰਿੰਦਰ ਕੁਮਾਰ ਸ਼ਾਸਤਰੀ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਹੈ। P T news ਚੌਵੀ ਦੇ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਕਹਿਣਾ ਅੱਜ ਜੋ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ?
ਅੱਜ ਨਗਰ ਕੌਂਸਲ ਰਾਜਪੁਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ ਉਨਾਸੀਵਾਂ ਜਿਹੜਾ ਹੈਗਾ ਆਜ਼ਾਦੀ ਵਰ੍ਹੇਗੰਢ ਮਨਾਈ ਹੈ। ਅਸੀਂ ਪੂਰੇ ਦੇਸ਼ ਦੇ ਵਿੱਚ ਬੜੇ ਹੀ ਹਰਸ਼ੋਉੱਲਾਸ ਦੇ ਨਾਲ ਇਹ ਦਿਨ ਮਨਾਇਆ ਜਾ ਰਿਹਾ ਔਰ ਸਾਡੇ ਜਿਹੜੇ ਭਾਰਤੀ ਦੇਸ਼ ਤੋਂ ਬਾਹਰ ਵੀ ਹਨ, ਉਹ ਵੀ ਇਸ ਦਿਨ ਨੂੰ ਬੜੇ ਮਾਣ ਨਾਲ ਮਨਾਉਂਦੇ ਹਨ। ਜਿਹੜੇ ਸਾਡੇ ਦੇਸ਼ ਭਗਤ ਸੀ, ਸੂਰਬੀਰ ਸੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਨੇ ਆਪਣੇ ਪਰਿਵਾਰਾਂ ਤੋਂ ਵੱਧ ਦੇਸ਼ ਨੂੰ ਅਹਿਮੀਅਤ ਦਿੱਤੀ, ਆਪਣੇ ਖੂਨ ਡੋਲ੍ਹ ਕੇ ਉਹਨਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਤਾਂ ਜਿਹੜੇ ਸਾਡੇ ਆਜ਼ਾਦੀ ਮਿਲਣ ਤੋਂ ਬਾਅਦ ਸਾਡੇ ਦੇਸ਼ ਦੀ ਮਹਾਨ ਸ਼ਖਸੀਅਤ ਬਾਬਾ ਭੀਮ ਰਾਓ ਅੰਬੇਡਕਰ ਜੀ ਵੱਲੋਂ ਸੰਵਿਧਾਨ ਦੀ ਰਚਨਾ ਕੀਤੀ ਗਈ, ਉਹਨਾਂ ਨੇ ਉਸ ਸੰਵਿਧਾਨ ਦੇ ਵਿੱਚ ਸਾਨੂੰ ਬਹੁਤ ਵੱਡੇ ਅਧਿਕਾਰ ਦਿੱਤੇ ਨੇ। ਇੱਕ ਬਹੁਤ ਛੋਟਾ ਗਰੀਬ ਆਦਮੀ, ਉਸ ਨੂੰ ਜਿੰਨੇ ਅਧਿਕਾਰ ਨੇ, ਉਨੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਧਿਕਾਰ ਨੇ। ਜਿਹੜਾ ਵੋਟ ਹੈਗਾ, ਉਹੀ ਅਧਿਕਾਰ ਜਿਹੜਾ ਹੈਗਾ ਸਾਨੂੰ ਅੱਗੇ ਲੈ ਕੇ ਜਾਂਦਾ ਹੈ, ਸਾਡੀਆਂ ਸਰਕਾਰਾਂ ਬਣਾਉਂਦਾ ਹੈ, ਸਾਨੂੰ ਤਾਕਤ ਦਿੰਦਾ ਜਿਹੜਾ ਹੈਗਾ। ਅਤੇ ਉਸ ਸੰਵਿਧਾਨ ਦੀ ਅਸੀਂ ਮਾਣ ਕਰੀਏ, ਉਹਦੀ ਰੱਖਿਆ ਕਰੀਏ। ਉਹਦੇ ਵਿੱਚ ਬਾਬਾ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਅਧਿਕਾਰ ਦੇ ਨਾਲ ਨਾਲ ਫਰਜ਼ ਵੀ ਜਿਹੜਾ ਹੈ ਨਿਭਾਉਣ ਦੀ ਜਿਹੜੀ ਨਸੀਹਤ ਦਿੱਤੀ ਹੈ, ਜੋ ਕਿ ਸਾਨੂੰ ਹਰੇਕ ਨਾਗਰਿਕ ਨੂੰ, ਜੋ ਦੇਸ਼ ਦਾ ਨਾਗਰਿਕ ਹੈ, ਉਹ ਆਪਣੇ ਫਰਜ਼ਾਂ ਨੂੰ ਨਿਭਾ ਸਕਦਾ ਹੈ। ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਕਿ ਛੋਟੀ ਛੋਟੀਆਂ ਗੱਲਾਂ ਨੇ, ਪਰ ਉਹਨਾਂ ਦੇ ਆਉਣ ਵਾਲੇ ਸਮੇਂ ਵਿੱਚ ਬਹੁਤ ਜਿਹੜੇ ਵੱਡੇ ਨਤੀਜੇ ਆਉਣੇ ਨੇ। ਜਿਵੇਂ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ, ਜੇ ਅਸੀਂ ਪੌਦੇ ਲਗਾਉਣ ਵੱਲ ਧਿਆਨ ਦਿੰਦੇ ਹਾਂ, ਹਰੇਕ ਸੁਚੇਤ ਨਾਗਰਿਕ ਕੋਈ ਵੀ ਢੁਕਵੀਂ ਜਗ੍ਹਾ ਦੇਖ ਕੇ ਉੱਥੇ ਬੂਟਾ ਲਾਵੇ, ਆਪਣੇ ਘਰ ਵਿੱਚ ਜਗ੍ਹਾ ਹੈ ਤਾਂ ਲਾਵੇ, ਕਿਸੇ ਪਾਰਕ ਵਿੱਚ ਕਿਸੇ ਖਾਲੀ ਥਾਂ 'ਤੇ ਬੂਟਾ ਲਾਵੇ, ਉਹਨੂੰ ਪਾਲੇ, ਤਾਂ ਅਸੀਂ ਵਾਤਾਵਰਨ ਨੂੰ ਸ਼ੁੱਧ ਕਰਨ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਅਸੀਂ ਅੱਜ ਸਾਰੇ ਪਾਣੀ ਦੀ ਦੁਰਵਰਤੋਂ ਕਰ ਰਹੇ ਹਾਂ। ਜਿੰਨੀ ਸਾਨੂੰ ਲੋੜ ਹੈਗੀ, ਇਸ ਤੋਂ ਕਈ ਗੁਣਾ ਜਿਹੜਾ ਵੱਧ ਪਾਣੀ ਅਸੀਂ ਜਿਹੜਾ ਹੈਗਾ ਵੇਸਟ ਕਰ ਰਹੇ ਹਾਂ। ਤਾਂ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈਗੀ, ਉਹਨੂੰ ਪਾਣੀ ਦੀ ਜਿਹੜੀ ਦਿੱਕਤ ਆਊਗੀ, ਇਹ ਨਿਸ਼ਚਿਤ ਹੈਗਾ। ਜੇ ਅਸੀਂ ਅੱਜ ਧਿਆਨ ਕਰਾਂਗੇ ਤਾਂ ਜਾ ਕੇ ਸਾਡੀ ਆਉਣ ਵਾਲੀ ਜਨਰੇਸ਼ਨ ਸੁਖੀ ਰਹਿ ਪਾਏਗੀ, ਕਿਉਂਕਿ ਪਾਣੀ ਦੇ ਬਗੈਰ ਜੀਵਨ ਹੈ ਨਹੀਂ। ਇਸੇ ਤਰੀਕੇ ਨਾਲ ਸਾਫ਼ ਸਫਾਈ ਹੈਗੀ ਹੈ। ਜੇ ਸਾਡੇ ਆਸ-ਪਾਸ ਵਾਤਾਵਰਨ ਦੇ ਵਿੱਚ ਸਾਫ਼ ਸਫਾਈ ਨਹੀਂ ਹੋਊਗੀ, ਸਾਡੇ ਘਰਾਂ ਦੇ ਬਾਹਰ ਸਾਫ਼ ਸਫਾਈ ਨਹੀਂ ਹੋਊਗੀ, ਤਾਂ ਬਿਮਾਰੀਆਂ ਫੈਲਣਗੀਆਂ। ਉਹਨਾਂ ਬਿਮਾਰੀਆਂ ਦੇ ਨਾਲ ਅਮੀਰ ਆਦਮੀ ਤਾਂ ਨਜਿੱਠ ਲੈਂਦਾ, ਪਰ ਜਿਹੜੇ ਗਰੀਬ ਲੋਕ ਨੇ, ਜਦੋਂ ਉਹਨਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਤਾਂ ਬੜੀਆਂ ਔਕੜਾਂ ਆਉਂਦੀਆਂ ਨੇ। ਉਹਨਾਂ ਦਾ ਜਿਹੜਾ ਹੈਗਾ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਉਹਨਾਂ ਬਿਮਾਰੀਆਂ ਨਾਲ ਲੜਨ ਵਾਸਤੇ। ਇਸ ਕਰਕੇ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਇਹ ਤਿੰਨਾਂ ਚਾਰਾਂ ਜਿਹੜੀ ਚੀਜ਼ਾਂ ਮੈਂ ਦੱਸੀਆਂ ਨੇ, ਇਹਦੇ ਵੱਲ ਜੇ ਆਪਾਂ ਧਿਆਨ ਦਾਂਗੇ ਤਾਂ ਸਮਝ ਲਓ ਵੀ ਇਹ ਸਾਡੀ ਇੱਕ ਦੇਸ਼ ਭਗਤੀ ਹੈਗੀ ਹੈ। ਅਸੀਂ ਹੁਣ ਜਾ ਕੇ ਲੜਾਈ ਨਹੀਂ ਲੜ ਸਕਦੇ ਬਾਰਡਰ 'ਤੇ ਜਾ ਕੇ। ਅਸੀਂ ਸਾਡੇ ਅੱਜ ਜਿਹੜੇ ਸਾਡੇ ਫੌਜ ਦੇ ਜਵਾਨ ਨੇ, ਅਸੀਂ ਅੱਜ ਉਹਨਾਂ ਨੂੰ ਵੀ ਨਮਨ ਕਰਦੇ ਆ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ, ਬਰਕਰਾਰ ਰੱਖਣ ਵਾਸਤੇ ਬਾਰਡਰ ਦੇ ਉੱਤੇ ਉਹਨਾਂ ਨੇ ਜਾ ਕੇ ਆਪਣੀ ਕੁਰਬਾਨੀਆਂ ਦਿੱਤੀਆਂ। ਅਤੇ ਉਹ ਫੌਜੀ ਵੀ ਜਵਾਨ ਜਿਹੜਾ ਦੇਸ਼ ਦੇ ਅੰਦਰ ਅੱਤਵਾਦ ਨਾਲ ਲੜ ਰਹੇ ਆ, ਮੁਕਾਬਲਾ ਕਰ ਰਹੇ ਆ, ਤਾਂ ਕਿ ਦੇਸ਼ ਦੇ ਲੋਕ ਸੁਰੱਖਿਅਤ ਰਹਿਣ, ਤਾਂ ਇਹਨਾਂ ਸਾਰਿਆਂ ਪ੍ਰਤੀ ਔਰ ਸਾਡੇ ਜਿਹੜੇ ਦੇਸ਼ ਦੇ ਕਿਸਾਨ ਨੇ, ਜਿਹੜੇ ਜੀ ਤੋੜ ਮਿਹਨਤ ਕਰਕੇ ਆਪਣਾ ਪਸੀਨਾ ਬਹਾ ਕੇ ਦੇਸ਼ ਦਾ ਪੇਟ ਪਾਲ ਰਹੇ ਹੈ, ਅਸੀਂ ਉਹਨਾਂ ਨੂੰ ਨਮਨ ਕਰਦੇ ਆ। ਹਰੇਕ ਇਨਸਾਨ ਆਪਣਾ ਫਰਜ਼ ਸਮਝੇ। ਅਧਿਕਾਰ ਅਸੀਂ ਲੈਣਾ ਚਾਹੁੰਦੇ ਹਾਂ, ਪਰ ਅਸੀਂ ਫਰਜ਼ਾਂ ਦੇ ਪ੍ਰਤੀ ਜਾਗਰੂਕ ਨਹੀਂ ਹੈਗਾ, ਤਾਂ ਹੀ ਦੇਸ਼ ਅੱਗੇ ਵਧ ਸਕਦਾ, ਕਿਉਂਕਿ ਕੋਈ ਵੀ ਸਰਕਾਰ ਉਦੋਂ ਤੱਕ ਕਾਮਯਾਬ ਨਹੀਂ ਹੋ ਸਕਦੀ ਜਦੋਂ ਤੱਕ ਲੋਕ ਉਹਨੂੰ ਆਪਣਾ ਸਮਰਥਨ ਨਹੀਂ ਦਿੰਦੇ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਅੱਜ ਵਿਸ਼ੇਸ਼ ਦਿਨ ਤੇ ਪ੍ਰਣ ਲਈਏ ਕਿ ਅਸੀਂ ਛੋਟੇ ਛੋਟੇ ਕੰਮ ਕਰਕੇ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ, ਆਪਣੀ ਦੇਸ਼ ਭਗਤੀ ਦਾ ਸਬੂਤ ਦੇ ਸਕਦੇ ਹਾਂ। ਇੰਨਾ ਹੀ ਗੱਲ ਕਰਕੇ ਇੱਕ ਵਾਰ ਸਾਰਿਆਂ ਨੂੰ ਇਸ ਵਿਸ਼ੇਸ਼ ਦਿਨ ਤੇ ਬਹੁਤ ਬਹੁਤ ਵਧਾਈ। ਜੈ ਹਿੰਦ, ਬੰਦੇ ਮਾਤਰਮ।